ਹੁਣ ਤੱਕ ਕਿੰਨੀਆਂ ਕੁ ਟਰਾਲੀਆਂ ਭੇਜਤੀਆਂ ਤੁਸੀਂ ਇਹ ਵੱਖ-ਵੱਖ ਥਾਵਾਂ ਤੇ?
ਹੁਣ ਤੱਕ ਸੱਠ ਤੋਂ ਲੈ ਕੇ ਸੱਤਰ ਟਰਾਲੀਆਂ, ਦਸ ਹਜ਼ਾਰ ਤੋਂ ਪਲੱਸ, ਪੰਦਰਾਂ ਹਜ਼ਾਰ ਔਰ ਦਸ ਹਜ਼ਾਰ ਦੇ ਵਿੱਚ ਵਿੱਚ ਲਗਭਗ ਅਸੀਂ ਥੈਲਾ ਭੇਜ ਚੁੱਕੇ ਹਾਂ।
ਟਰਾਲੀਆਂ ਜਿੱਥੇ ਲੋੜ ਪੈਂਦੀ ਉੱਥੇ ਤਾਂ ਜਾਂਦੇ ਆ, ਪ੍ਰਸ਼ਾਸਨ ਨੇ ਅੱਜ ਬੁਲਾਏ, ਇੱਥੇ ਵੀ ਆ ਗਏ।
ਸਾਨੂੰ ਤਾਂ ਗੁਰਸੂਤੀ ਉਹ ਸਤਿਗੁਰਾਂ ਨੇ ਇਹ ਦਿੱਤੀ ਹੋਈ ਆ ਵੀ ਜਿੱਥੇ ਵੀ ਕੋਈ ਕਿਸੇ ਤਰ੍ਹਾਂ ਦੀ ਪੀੜ ਪੈਂਦੀ ਆ, ਉੱਥੇ ਤੁਸੀਂ ਪਹੁੰਚਣਾ ਹੀ ਪਹੁੰਚਣਾ ਹੈ।
ਜੀ ਹੂੰ ਥੈਲਾ ਕਿੰਨੇ ਕਿਲੋ ਦਾ ਹੋ ਜਾਂਦਾ ਵੈਸੇ?
ਪਹਿਲਾਂ ਪੈਂਤੀ ਚਾਲੀ ਦੇ ਗੇੜ 'ਚ ਹੁੰਦਾ ਜੀ, ਤੇ ਭਗਾ ਭਗਾ ਮਾਰਦੇ ਮੁੰਡੇ ਜਿੰਮ ਵਾਲੇ, ਤੇ ਹੁਣ ਜ਼ੋਰ ਪਰਖਿਆ ਜਾਣਾ ਟਰਾਲੀਆਂ ਪਰੇ, ਭਗਾ ਭਗਾ ਕੇ ਮਾਰੋ ਬਾਈ।
ਹੂੰ
ਜੀ ਅਸੀਂ ਸਾਢੇ ਪੰਜ ਛੇ ਦੇ ਕਰੀਬ ਉੱਠ ਕੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਅਸੀਂ ਜਿੱਥੇ ਵੀ ਪਹੁੰਚ ਰਹੇ ਹਾਂ, ਉਹ ਸੇਵਾ ਭਾਵਨਾ ਦੇ ਨਾਲ ਪਹੁੰਚ ਰਹੇ ਹਾਂ। ਕੋਈ ਸਾਨੂੰ ਪਾਰਟੀਬਾਜੀ ਦਾ ਪਰ ਉਹ ਨਹੀਂ ਹੈਗਾ, ਕੋਈ ਸਾਨੂੰ ਕਿਸੇ ਨੂੰ ਇਹ ਨਹੀਂ ਹੈ ਵੀ ਪ੍ਰਸ਼ਾਸਨ ਨੇ ਬੁਲਾਇਆ ਜਾਂ ਕਿਸੇ ਹੋਰ ਨੇ ਬੁਲਾਇਆ। ਅਸੀਂ ਜਿੱਥੇ ਵੀ ਅਪੀਲ ਪੰਜਾਬ ਵਿੱਚੋਂ ਇਸ ਸਾਡੇ ਰੋਪੜ ਜ਼ਿਲ੍ਹੇ ਵਿੱਚੋਂ ਆਈ ਹੈ, ਅਸੀਂ ਉੱਥੇ ਪੁੱਜਦੀ ਕੀਤੀ ਹੈ।
ਕਹਿੰਦੇ ਨੌਜਵਾਨੀ ਤਾਂ ਪੰਜਾਬ ਦੀ ਕੰਮ ਕਰਕੇ ਰਾਜੀ ਨਹੀਂ ਜੀ ਹੁਣ ਡੱਕਾ ਤੋੜ ਕੇ।
ਨਹੀਂ ਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪਿਛਲੇ ਕਈ ਦਿਨਾਂ ਤੋਂ ਜਿੰਨੇ ਤੋਂ ਆਪਣੇ ਪੰਜਾਬ 'ਤੇ ਆਫਤ ਆਈ ਆ, ਸਾਰੀ ਨੌਜਵਾਨ ਜਿੰਨੇ ਵੀ ਜਾਂ ਯੂਥ ਆਪਣਾ ਸਾਰਾ ਇਕੱਠਾ ਹੋ ਕੇ, ਇਕਜੁੱਟ ਹੋ ਕੇ ਸਾਰੇ ਪੰਜਾਬ 'ਚ ਸੇਵਾ ਕਰਦਾ ਪਿਆ ਹੈ। ਸ਼ਰਾਰਤੀ ਅਨਸਰ ਆ ਜਿਹੜੇ ਕਹਿੰਦੇ ਆ ਕਿ ਜਵਾਨੀ ਪੰਜਾਬ ਦੀ ਹਾਂ ਨਸ਼ਿਆਂ ਵੱਲ ਜਾ ਰਹੀ ਆ, ਇੱਦਾਂ ਜਾ ਰਹੀ ਆ, ਪਰ ਜਦੋਂ ਆਫਤਾਂ ਪਈ ਆ ਉਦੋਂ ਪਤਾ ਲੱਗਦਾ ਵੀ ਹਾਂ ਜਵਾਨੀ ਕਿੱਥੇ ਆ।
ਜਿਹੜੇ ਹੁਣ ਕਹਿੰਦੇ ਸੀਗੇ ਵੀ ਹਾਂ ਇਹ ਤਾਂ ਇਕੱਲੇ ਲੰਗਰ ਲਾਉਣੇ ਵਾਲੇ ਆ, ਪਰ ਉਹੀ ਪੰਜਾਬ ਉਹੀ ਯੂਥ ਹੈ ਅੱਜ ਕੱਲਾ ਕੱਲਾ ਖੜਾ। ਮੈਂ ਕਹਿੰਦਾ ਬੱਚਾ ਗਿਆ, ਛੋਟਾ ਗਿਆ, ਬੜਾ ਗਿਆ, ਮੈਂ ਤਾਂ ਕਹਿੰਦਾ ਪੂਰੇ ਵਰਲਡ ਵਾਈਜ਼ ਬੰਦੇ ਨੂੰ ਪੰਜਾਬ ਤੋਂ ਸੇਧ ਲੈਣੀ ਚਾਹੀਦੀ ਆ ਕਿ ਜਦੋਂ ਕਿਸੇ ਨੂੰ ਮੁਸੀਬਤ ਆ ਜਾਂਦੀ ਆ ਤਾਂ ਐਵੇਂ ਖੜਨਾ ਚਾਹੀਦਾ।
ਪੂਰਾ ਪੰਜਾਬ ਇਸ ਸਮੇਂ ਸੇਵਾ ਦੇ ਵਿੱਚ ਲੱਗਿਆ ਹੋਇਆ। ਨੌਜਵਾਨ ਜਿਹੜੇ ਹੈਗੇ ਪਿੰਡਾਂ ਪਿੰਡਾਂ ਦੇ ਵਿੱਚ ਥੈਲੇ ਭਰ ਰਹੇ ਆ। ਰੋਪੜ ਜ਼ਿਲ੍ਹੇ ਦੀ ਗੱਲ ਕਰੀਏ, ਖੈਰਾਬਾਦ, ਬੁੱਢਾਪੋਰਾ, ਬੜਾ ਫੂਲ, ਛੋਟਾ ਫੂਲ, ਗੁਰਦਾਸਪੁਰਾ, ਰੈਲੋ, ਸ਼ਾਮਪੁਰਾ, ਬਹੁਤ ਸਾਰੇ ਪਿੰਡ ਇਕੱਠੇ ਹੋਏ ਆ ਜਿਨ੍ਹਾਂ ਨੇ ਆਪਣੇ ਪਿੰਡਾਂ ਦੇ ਵਿੱਚ ਥੈਲੇ ਭਰੇ ਆ ਤੇ ਭਾਵੇਂ ਆਪ ਸੁੱਕੀ ਥਾਂ ਤੇ ਬੈਠੇ ਆ, ਪਰ ਜਿੱਥੇ ਇੱਥੇ ਲੋਕਾਂ ਨੂੰ ਲੋੜ ਪਈ ਉੱਥੇ ਪਹੁੰਚੇ ਆ। ਤੇ ਅੱਜ ਪ੍ਰਸ਼ਾਸਨ ਵੱਲੋਂ ਵੀ ਇੱਕ ਕਾਲ ਆਉਂਦੀ ਆ ਕਿ ਸਾਨੂੰ ਲੋੜ ਹੈ ਭਾਖੜਾ ਨਹਿਰ ਦੇ ਉੱਤੇ ਭਰਤਗੜ੍ਹ ਦੇ ਕੋਲ। ਸੋ ਇਹ ਨੌਜਵਾਨ ਉੱਥੇ ਵੀ ਲੈ ਕੇ ਆਏ ਆ ਥੈਲੇ। ਹਾਲਾਂਕਿ ਇਸ ਥਾਂ ਦੇ ਉੱਤੇ ਕੋਈ ਜਾਨੀ ਨੁਕਸਾਨ ਨਹੀਂ, ਪਰ ਫਿਰ ਵੀ ਪ੍ਰਸ਼ਾਸਨ ਨੂੰ ਇਸ ਨਹਿਰ ਨੂੰ ਭਰਨਾ ਪੈਣਾ। ਸੋ ਸਾਡੇ ਨਾਲ ਮੋਹਨ ਸਿੰਘ ਜੀ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਜਦੋਂ ਇਹ ਨੌਜਵਾਨ ਤਾਂ ਲੱਗੇ ਹੋਏ ਡਟ ਕੇ, ਜਿੱਥੇ ਲੋੜ ਪੈਂਦੀ ਉੱਥੇ ਤਾਂ ਜਾਂਦੇ ਆ, ਪ੍ਰਸ਼ਾਸਨ ਨੇ ਅੱਜ ਬੁਲਾਏ, ਇੱਥੇ ਵੀ ਆ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤਾਂ ਗੁਰਸੂਤੀ ਉਹ ਸਤਿਗੁਰਾਂ ਨੇ ਇਹ ਦਿੱਤੀ ਹੋਈ ਆ ਵੀ ਜਿੱਥੇ ਵੀ ਕੋਈ ਕਿਸੇ ਤਰ੍ਹਾਂ ਦੀ ਪੀੜ ਪੈਂਦੀ ਆ, ਉੱਥੇ ਤੁਸੀਂ ਪਹੁੰਚਣਾ ਹੀ ਪਹੁੰਚਣਾ।
ਜੀ ਹੂੰ
ਅਸੀਂ ਤਾਂ ਮਹਾਰਾਜ ਦੇ ਹੁਕਮ ਅਨੁਸਾਰ ਛੇ ਦਿਨ ਹੋ ਗਏ ਸਾਨੂੰ ਲੱਗਿਆਂ ਨੂੰ। ਅਸੀਂ ਸਗੋਂ ਸ਼ਾਮ ਦੇ ਟਾਈਮ ਅਸੀਂ ਥੱਕੇ ਹੋਏ ਸੀਗੇ, ਸਾਨੂੰ ਪ੍ਰਸ਼ਾਸਨ ਦਾ ਹੁਕਮ ਹੋਇਆ, ਫੋਨ ਆਇਆ ਮੇਰੇ ਕੋਲ, ਕਹਿੰਦੇ ਜੀ ਉੱਥੇ ਨਹਿਰ ਦੇ ਵਿੱਚ ਪਾੜ ਪੈ ਗਿਆ ਵੀ ਤੁਸੀਂ ਉੱਥੇ ਟਰਾਲੀਆਂ ਭੇਜੋ। ਮੈਂ ਆਪਣੇ ਭਰਾਵਾਂ ਨਾਲ ਸਾਰਿਆਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਆਹ ਹੁਕਮ ਆਇਆ। ਇਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਤਾਂ ਸੇਵਾ ਹੀ ਕਰਨੀ ਹੈ। ਪਰ ਮੈਨੂੰ ਇਹ ਲੱਗਦਾ ਸੀਗਾ ਵੀ ਉੱਧਰ ਜਿੱਧਰ ਜ਼ਿਆਦਾ ਨੁਕਸਾਨ ਹੋ ਰਿਹਾ, ਸਾਨੂੰ ਉੱਧਰ ਜਾਣਾ ਚਾਹੀਦਾ ਸੀਗਾ, ਪਰ ਹੁਣ ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਵੀ ਅੱਖੋਂ ਪਰੋਖੇ ਨਹੀਂ ਸੀ ਕਰ ਸਕਦੇ।
ਚਲੋ ਜਿੱਥੇ ਇੱਥੇ ਲੋੜ ਆ ਉੱਥੇ ਵੀ ਜਾਣਾ ਪੈਂਦਾ।
ਜਾਣਾ ਪੈਂਦਾ, ਜਾਣਾ ਪੈਂਦਾ। ਅਸੀਂ ਸਾਰਿਆਂ ਨੇ ਸਲਾਹ ਕੀਤੀ, ਅਸੀਂ ਨੀਅਰ ਅਬਾਊਟ ਲਗਭਗ ਅਸੀਂ ਹਜ਼ਾਰ ਦਾ ਥੈਲਾ ਅਸੀਂ ਲੈ ਕੇ ਇੱਥੇ
ਇਹ ਪਾੜ ਫਿਰ ਵੀ ਦੋ ਸੌ ਫੁੱਟ ਦਾ, ਚਲੋ ਜਿੰਨਾ ਜਿੰਨਾ ਹਿੱਸਾ ਬਣਦਾ ਪਾਉਣਾ ਚਾਹੀਦਾ।
ਅਸੀਂ ਪਾਤੀ ਜੀ, ਆਪਣੀ ਡਿਸਟ੍ਰੀਬਿਊਸ਼ਨ ਜਿਹੜੀ ਹੈ ਸੀ ਉਹ ਪਾਤੀ ਆ, ਪਰ ਹੁਣ ਸਾਨੂੰ ਉਧਰੋਂ ਬੇਲੇ ਸਾਈਡ ਤੋਂ ਫੇਰ ਫੋਨ ਆ ਰਹੇ ਆ ਵੀ ਟਰੈਲੀ ਲੈ ਕੇ ਉੱਥੇ ਪਹੁੰਚੋ। ਪਰ ਹੁਣ ਅਸੀਂ ਇੱਥੇ ਸਾਰੇ ਦਿਨ ਦੇ ਇੱਕ ਤਾਂ ਥੱਕੇ ਹੋਏ ਆ, ਹੁਣ ਵੀ ਬਾਰਾਂ ਗਿਆਰਾਂ ਵੱਜ ਚੁੱਕੇ ਹੋਣੇ ਆ ਮੇਰਾ ਖਿਆਲ।
ਡਟੇ ਰਹੋਗੇ ਹੁਣ ਵੀ ਜੀ?
ਡਟੇ ਪਏ ਆ ਜੀ, ਸਾਨੂੰ ਹੁਕਮ ਹੋਊਗੇ ਅਸੀਂ ਰਾਤ ਨੂੰ ਤੁਰ ਪੈਣਾ, ਸਵੇਰੇ ਸੌਂ ਲਾਂਗੇ ਦੋ ਘੜੀ।
ਹੂੰ ਸੋ ਇੱਥੇ ਦੇਖੋ ਜੀ, ਉਮਰ ਦਰਾਜ਼ ਬੰਦੇ ਵੀ ਲੱਗੇ ਹੋਏ ਨੇ, ਨੌਜਵਾਨ ਵੀ ਲੱਗੇ ਹੋਏ ਆ। ਤੇ ਬਾਈ ਜੀ, ਤੁਸੀਂ ਹੁਣ ਇਹ ਰਾਤ ਨੂੰ ਇੱਥੇ ਖੜੇ ਹੋ, ਸਾਢੇ ਦਸ ਦਾ ਟਾਈਮ ਹੋ ਗਿਆ, ਕਦੋਂ ਦੇ ਲੱਗੇ ਸੀ ਸਵੇਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਤਨਾਮ ਜੀ ਅਸੀਂ ਸਾਢੇ ਪੰਜ ਛੇ ਦੇ ਕਰੀਬ ਉੱਠ ਕੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਤਕਰੀਬਨ ਸੱਤ ਵਜੇ ਸਾਡੀ ਜੇਸੀਬੀ ਲੱਗ ਗਈ ਸੀ। ਉਸ ਤੋਂ ਬਾਅਦ ਸਾਡੇ ਅੱਠ ਦਸ ਟਰੈਕਟਰ ਵੱਖ-ਵੱਖ ਪਿੰਡਾਂ ਵਿੱਚ ਜਿਨ੍ਹਾਂ ਵਿੱਚ ਮਿੱਟੀ ਦੀ ਜ਼ਰੂਰਤ ਸੀ ਉੱਥੇ ਲੈ ਕੇ ਗਏ, ਤੇ ਉੱਥੇ ਮਿੱਟੀ ਉਪਲਬਧ ਕਰਵਾਉਣ ਤੋਂ ਬਾਅਦ ਅਸੀਂ ਥੈਲਿਆਂ ਦੇ ਭਰਨ ਦਾ ਪ੍ਰੋਸੈਸ ਸ਼ੁਰੂ ਕਰਿਆ ਸੰਗਤ ਦੇ ਨਾਲ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਜ ਸਾਡੀਆਂ ਅੱਠ ਟਰਾਲੀਆਂ ਗਈਆਂ ਜੀ ਸਾਰੰਗਪੁਰ ਤੇ ਦਾਊਦਪੁਰ ਬੰਨ ਪਰ। ਤੇ ਉਸ ਤੋਂ ਬਾਅਦ ਸਰਦਾਰ ਮੋਹਨ ਸਿੰਘ ਜੀ ਕੋਲ ਪ੍ਰਸ਼ਾਸਨ ਦੀ ਅਪੀਲ ਆਉਂਦੀ ਹੈ।
ਹੁਣ ਤੱਕ ਕਿੰਨੀਆਂ ਕੁ ਟਰਾਲੀਆਂ ਭੇਜਤੀਆਂ ਤੁਸੀਂ ਇਹ ਵੱਖ-ਵੱਖ ਥਾਵਾਂ ਤੇ?
ਹੁਣ ਤੱਕ ਸੱਠ ਤੋਂ ਲੈ ਕੇ ਸੱਤਰ ਟਰਾਲੀਆਂ, ਹਾਂਜੀ, ਟਰਾਲੀਆਂ ਦਸ ਹਜ਼ਾਰ ਤੋਂ ਪਲੱਸ ਪੰਦਰਾਂ ਹਜ਼ਾਰ ਔਰ ਦਸ ਹਜ਼ਾਰ ਦੇ ਵਿੱਚ ਵਿੱਚ ਲਗਭਗ ਅਸੀਂ ਥੈਲਾ ਭੇਜ ਚੁੱਕੇ ਹਾਂ।
ਟਰਾਲੀਆਂ।
ਹਾਲੇ ਵੀ ਸਾਡੇ ਕੋਲ ਢਾਈ ਹਜ਼ਾਰ ਥੈਲਾ ਰਿਜ਼ਰਵ ਪਿਆ ਜਿਹੜਾ ਭਰਿਆ ਹੋਇਆ ਹੈ, ਜੋ ਸੀਨ ਸੀ ਕੇ ਕੁਛ ਰੱਖਿਆ ਹੋਇਆ, ਕੁਛ ਸੀਣ ਵਾਲਾ ਹੈ, ਉਹ ਵੀ ਅਸੀਂ ਅੱਗੇ ਦੀ ਤਿਆਰੀ ਕਰਕੇ ਰੱਖੀ ਹੋਈ ਹੈ। ਅੱਜ ਜਦੋਂ ਉਰੇ ਭਰਤਗੜ੍ਹ ਨਹਿਰ ਪਰ ਸਾਨੂੰ ਬੁਲਾਇਆ ਗਿਆ ਕਿ ਉਰੇ ਦੇਖ ਪਾੜ ਪਿਆ ਹੈ ਜੀ, ਉੱਥੇ ਤੁਸੀਂ ਥੈਲੇ ਪੁੱਜਦੇ ਕਰੋ, ਤਾਂ ਸਾਡੇ ਵੀਰਾਂ ਨੇ ਸਾਰਿਆਂ ਨੇ ਜਿਹੜੇ ਚਾਰ ਪਿੰਡਾਂ ਦੇ ਪੰਜ ਦੇ ਲੱਗੇ ਹੋਏ ਆ, ਰੈਲੋ, ਸਮਰਾਲਾ, ਪਪਰਾਲਾ, ਖੈਰਾਬਾਦ, ਸ਼ਾਮਪੁਰਾ, ਬੜੀ ਹਵੇਲੀ, ਆਪਣਾ ਕੀ ਕਹਿੰਦੇ ਆ ਗੁਰਦਾਸਪੁਰਾ, ਬੜਾ ਫੂਲ ਤੇ ਛੋਟਾ ਫੂਲ, ਇਹਨਾਂ ਦੀ ਸੰਗਤ ਵੱਲੋਂ ਭਰੇ ਗਏ ਥੈਲਿਆਂ ਨੂੰ ਅਸੀਂ ਉਰੇ ਲਿਆਂਦਾ ਗਿਆ ਅਤੇ ਪ੍ਰਸ਼ਾਸਨ ਨੂੰ ਇੱਕ ਹਜ਼ਾਰ ਥੈਲਾ ਅਸੀਂ ਅੱਜ ਉਪਲਬਧ ਕਰਵਾ ਕੇ ਚੱਲੇ।
ਉੱਥੇ ਤਾਂ ਬੰਦਾ ਦਰਦ ਮਹਿਸੂਸ ਕਰਕੇ ਜਾਂਦਾ ਵੀ ਸਾਡੇ ਭਰਾ ਦੁਖੀ ਆ, ਹੜ੍ਹ ਨਾ ਜਾਣ। ਇੱਥੇ ਤੁਸੀਂ ਹੁਣ ਆਏ ਹੋ, ਇੱਥੇ ਕਿਹੜੇ ਭਾਵਨਾ ਦੇ ਨਾਲ ਆਏ ਹੋ ਤੁਸੀਂ?
ਇੱਥੇ ਵੀ ਮਹਾਰਾਜ ਸਾਨੂੰ ਗੁਰਾਂ ਨੇ ਜੋ ਗੁੜਤੀ ਦਿੱਤੀ ਹੈ ਉਹ ਸੇਵਾ ਭਾਵਨਾ ਦੀ ਦਿੱਤੀ ਹੈ। ਸੋ ਉਹ ਸੇਵਾ ਭਾਵਨਾ ਨੂੰ ਦਿੰਦੇ ਹੋਏ ਦੇਖਦੇ ਹੋਏ ਅਸੀਂ ਜਿੱਥੇ ਵੀ ਪਹੁੰਚ ਰਹੇ ਹਾਂ ਉਹ ਸੇਵਾ ਭਾਵਨਾ ਦੇ ਨਾਲ ਪਹੁੰਚ ਰਹੇ ਹਾਂ। ਕੋਈ ਸਾਨੂੰ ਪਾਰਟੀਬਾਜੀ ਦਾ ਉਹ ਨਹੀਂ ਹੈਗਾ, ਕੋਈ ਸਾਨੂੰ ਕਿਸੇ ਨੂੰ ਇਹ ਨਹੀਂ ਹੈ ਵੀ ਪ੍ਰਸ਼ਾਸਨ ਨੇ ਬੁਲਾਇਆ ਜਾਂ ਕਿਸੇ ਹੋਰ ਨੇ ਬੁਲਾਇਆ। ਅਸੀਂ ਜਿੱਥੇ ਵੀ ਅਪੀਲ ਪੰਜਾਬ ਵਿੱਚੋਂ ਇਸ ਸਾਡੇ ਰੋਪੜ ਜ਼ਿਲ੍ਹੇ ਵਿੱਚੋਂ ਆਈ ਹੈ, ਅਸੀਂ ਉੱਥੇ ਪੁੱਜਦੀ ਕੀਤੀ ਹੈ, ਡਟ ਕੇ ਸਾਥ ਦਿੱਤਾ।
ਡਟ ਕੇ ਸਾਥ ਸੋ ਹਾਲਾਂਕਿ ਮੈਂ ਦੱਸ ਦਵਾਂ ਕਿ ਇੱਥੇ ਕੋਈ ਐਦਾਂ ਦੀ ਲੋੜ ਨਹੀਂ ਵੀ ਪੰਜਾਬ ਪੂਰਾ ਟਰਾਲੀਆਂ ਲੈ ਕੇ ਆ ਜਾਵੇ। ਸੋ ਇਹ ਪ੍ਰਸ਼ਾਸਨ ਨੇ ਹੌਲੀ ਹੌਲੀ ਇੱਥੇ ਲੱਗਦੇ ਪਿੰਡ ਜਿਹੜੇ ਹੈਗੇ ਉਹਨਾਂ ਦੇ ਨਾਲ ਮਿਲ ਕੇ ਇਸ ਟੋਏ ਨੂੰ ਭਰ ਦੇਣਾ, ਪਰ ਫਿਰ ਵੀ ਜਿੱਥੇ ਜਿਹਦਾ ਜਿੰਨਾ ਯੋਗਦਾਨ ਬਣਦਾ ਉੱਥੇ ਉਹ ਆਪਣਾ ਬਣਦਾ ਯੋਗਦਾਨ ਪਾ ਰਿਹਾ। ਬਾਈ ਜੀ, ਕਿਵੇਂ ਦੇਖਦੇ ਹੁਣ ਤੁਸੀਂ ਇੱਥੇ ਆਏ ਹੋ, ਨੌਜਵਾਨ ਕਿੰਨੀ ਦੇਰ ਤੋਂ ਮਿਹਨਤ ਕਰ ਰਹੇ ਆ? ਕਹਿੰਦੇ ਨੌਜਵਾਨੀ ਤਾਂ ਪੰਜਾਬ ਦੀ ਕੰਮ ਕਰਕੇ ਰਾਜੀ ਨਹੀਂ ਜੀ ਹੁਣ ਡੱਕਾ ਤੋੜ ਕੇ।
ਨਹੀਂ ਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਜਿੰਨਾਂ ਤੋਂ ਆਪਣੇ ਪੰਜਾਬ ਤੇ ਆਫਤ ਆਈ ਆ, ਸਾਰੀ ਨੌਜਵਾਨ ਜਿੰਨੇ ਵੀ ਜਾਂ ਯੂਥ ਆਪਣਾ ਸਾਰਾ ਇਕੱਠਾ ਹੋ ਕੇ ਇਕਜੁੱਟ ਹੋ ਕੇ ਸਾਰੇ ਪੰਜਾਬ 'ਚ ਸੇਵਾ ਕਰਦਾ ਪਿਆ ਹੈ। ਈਵਨ ਕਿ ਇੱਥੇ ਤੱਕ ਕਿ ਅਦਰ ਸਟੇਟਾਂ ਤੋਂ ਵੀ ਆ ਰਹੀ ਹੈ ਸੇਵਾ ਆਪਣੇ ਜਿਹੜੇ ਆਪਣੇ ਪੰਜਾਬੀ ਵਸਦਾ, ਯੂਪੀ ਤੋਂ ਵੀ ਆਏ ਆ, ਰਾਜਸਥਾਨ ਤੋਂ ਵੀ ਆਏ ਆ, ਜਦ ਇਹ ਤਾਂ ਆਪਣੇ ਕੁਛ ਸ਼ਰਾਰਤੀ ਅਨਸਰ ਆ ਜਿਹੜੇ ਕਹਿੰਦੇ ਆ ਕਿ ਜਵਾਨੀ ਪੰਜਾਬ ਦੀ ਹਾਂ ਨਸ਼ਾ ਵੱਲ ਜਾ ਰਹੀ ਆ, ਇੱਦਾਂ ਜਾ ਰਹੀ ਆ, ਪਰ ਜਦੋਂ ਆਫਤ ਪਈ ਆ ਉਦੋਂ ਪਤਾ ਲੱਗਦਾ ਵੀ ਹਾਂ ਜਵਾਨੀ ਕਿੱਥੇ ਆ, ਕਿੱਥੇ ਖੜੀ ਆ, ਪੰਜਾਬ ਕਿੱਥੇ ਆ।
ਜਿੱਥੇ ਤੇ ਪੰਜਾਬੀ ਵਸਦਾ, ਪੰਜਾਬ ਕਿੱਥੇ ਖੜਾ।
ਪੰਜਾਬ ਮੈਂ ਚੜ੍ਹਦੀ ਕਲਾ 'ਚ ਰਿਹਾ, ਚੜ੍ਹਦੀ ਕਲਾ 'ਚ ਹੀ ਰਹਿਣਾ ਹੈ। ਤੇ ਅੱਜ ਮੈਂ ਇੱਕ ਦੋਸਾਂਝ ਦੀ ਦੇਖ ਰਿਹਾ ਸੀ ਵੀਡੀਓ, ਦਲਜੀਤ ਦੋਸਾਂਝ ਦੀ, ਉਹਦੇ 'ਚ ਵੀ ਉਹਨੇ ਇਹੀ ਕਿਹਾ ਕਿ ਅੱਜ ਕੱਲ੍ਹ ਅੱਜ ਦੇ ਜੋ ਦਿਨਾਂ 'ਚ ਜਵਾਨੀ ਇਕਜੁੱਟ ਹੋ ਕੇ ਸੇਵਾ ਕਰ ਰਹੀ ਆ, ਬਈ ਬਹੁਤ ਖੁਸ਼ੀ ਮਿਲਦੀ ਆ। ਸੱਚੀ ਗੱਲ ਆ ਇਹ। ਇਹ ਜੋ ਵੀ ਕਹਿੰਦੇ ਆ ਅਨਸਰ ਆ ਵੀ ਸ਼ਰਾਰਤੀ ਅਨਸਰ ਕਹਿ ਰਹੇ ਆ ਕਿ ਹਾਂ ਪੰਜਾਬ ਨਸ਼ਿਆਂ ਵੱਲ ਆ ਜਾਂ ਇਹ ਜਵਾਨੀ ਹੈ ਨਹੀਂ, ਪੰਜਾਬ ਖਤਮ ਹੋ ਗਿਆ ਜਾਂ ਬਾਹਰ ਚਲ ਗਿਆ, ਪਰ ਅੱਜ ਪਤਾ ਲੱਗਦਾ ਜੇ ਬਾਹਰ ਵੀ ਆਪਣੇ ਵੀਰ ਬੈਠੇ ਆ, ਉਹ ਵੀ ਵੱਧੋ ਵੱਧ ਸੇਵਾ ਕਰ ਰਹੇ ਆ। ਜਦੋਂ ਅੱਜ ਮੁਸੀਬਤ ਦਾ ਵੇਲਾ, ਉਹ ਵੀ ਨਾਲ ਖੜੇ ਆ ਇੱਕ ਮੋਢੇ ਨਾਲ ਮੋਢਾ ਜੋੜ ਕੇ।
ਹੂੰ ਬਾਈ, ਸਾਨੂੰ ਕਹਿ ਦਿੱਤਾ ਜਾਂਦਾ ਵੀ ਧੜਿਆਂ 'ਚ ਵੰਡ ਹੋ ਜਾਂਦੇ ਲੋਕ ਜਿੱਦਾਂ ਹਨਾ, ਰਾਜਨੀਤਿਕ ਲੋਕਾਂ ਦੇ ਪਿੱਛੇ ਲਾ ਕੇ ਧਰਮਾਂ ਮਜ਼ਹਬਾਂ ਜਾਤਾਂ 'ਚ ਵੰਡ ਕੇ, ਤੇ ਅੱਜ ਤੁਸੀਂ ਸਾਰੇ ਆਫਤ ਆਈ ਹੈ ਤਾਂ ਇਕੱਠੇ ਹੋਏ ਹੋਏ ਹੋ, ਸਾਰੇ ਸਾਰੇ ਲੱਗੇ ਹੋਏ ਆ ਇਕੱਠੇ, ਪਿੰਡ ਪੂਰੇ ਹੀ ਲੱਗੇ ਹੋਏ ਆ।
ਬਿਲਕੁਲ ਜੀ, ਇਹ ਸਾਰਾ ਇਹ ਕਹਿ ਲਓ ਵੀ ਸਾਡੇ ਪੰਜਾਬ ਦੇ ਪਾਣੀਆਂ ਦੀ ਉਹ ਹੈ ਇੱਕ ਵੀ ਜਿਹਨੇ ਪੀ ਲਿਆ ਉਹਨੂੰ ਪਤਾ ਹੈ ਇਸ ਗੱਲ ਦਾ। ਗੁਰੂ ਮਹਾਰਾਜ ਦੀ ਮਿਹਰ ਹੈ ਸਾਡੇ ਤੇ ਕਿ ਹਾਂ
ਦਿੱਲੀ ਦੇ ਦੁੱਧ ਵਰਗਾ ਅੰਮ੍ਰਿਤਸਰ ਦਾ ਪਾਣੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਰਾਮਾਤ ਹੈ ਇਹਦੇ 'ਚ।
ਬਿਲਕੁਲ ਕਰਾਮਾਤ
ਹੈ। ਇਹ ਤਾਂ ਪਾਣੀ ਆਉਂਦਾ ਵੀ ਬਾਈ ਸਤਲੁਜ ਚੋਂ, ਜਿੱਥੋਂ ਖੰਡੇ ਬਾਟੇ ਦੀ ਪੌਲ ਲਈ ਗਈ ਸੀ।
ਮੈਂ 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 ਐਗਰੀ ਹਾਂ, ਮੈਂ ਖੁਦ ਕਹਿੰਦਾ ਜਿਹੜੇ ਹੁਣ ਕਹਿੰਦੇ ਸੀਗੇ ਵੀ ਹਾਂ ਇਹ ਤਾਂ ਇਕੱਲੇ ਲੰਗਰ ਲਾਉਣੇ ਵਾਲੇ ਆ, ਪਰ ਉਹੀ ਪੰਜਾਬ ਉਹੀ ਯੂਥ ਹੈ ਅੱਜ ਕੱਲਾ ਕੱਲਾ ਖੜਾ। ਮੈਂ ਕਹਿੰਦਾ ਬੱਚਾ ਗਿਆ, ਛੋਟਾ ਗਿਆ, ਬੜਾ ਗਿਆ, ਮੈਂ ਤਾਂ ਕਹਿੰਦਾ ਪੂਰੇ ਵਰਲਡ ਵਾਈਜ਼ ਬੰਦੇ ਨੂੰ ਪੰਜਾਬ ਤੋਂ ਸੇਧ ਲੈਣੀ ਚਾਹੀਦੀ ਆ ਕਿ ਜਦੋਂ ਕਿਸੇ ਨੂੰ ਮੁਸੀਬਤ ਆ ਜਾਂਦੀ ਆ ਤਾਂ ਐਵੇਂ ਖੜਨਾ ਚਾਹੀਦਾ, ਤਾਂ ਜੋ ਕਿ ਇਹ ਸਾਰੇ ਪਾਸੇ ਮਾਨਵਤਾ ਦੀ ਭਲਾਈ ਲਈ ਜਿਹੜੀ ਇਹਨਾਂ ਨੇ ਨੀਂਹ ਸਾਡੇ ਗੁਰੂ ਰੱਖ ਕੇ ਗਏ ਆ ਉਹਨੂੰ ਕਾਇਮ ਰੱਖਿਆ ਜਾਵੇ।
ਹੂੰ ਬਈ ਕਿੱਦਾਂ ਦਾ ਜੋਸ਼ ਰਿਹਾ ਪਿੰਡਾਂ ਦੇ ਵਿੱਚ ਜੇ ਤੁਸੀਂ ਦੇਖਿਆ, ਉੱਥੇ ਨੌਜਵਾਨ ਇਕੱਠੇ ਹੋਏ ਆ ਕੇ ਲੱਗੇ, ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਯਾਰ ਕਰ ਲਓ ਵੀ ਮੈਂ ਨਹੀਂ ਕਰਨਾ, ਬਥੇਰਾ ਹੋ ਗਿਆ, ਥੱਕ ਗਏ? ਘਰਾਂ 'ਚ ਤਾਂ ਬੰਦਾ ਕਹਿ ਹੀ ਦਿੰਦਾ ਵੀ ਤੁਸੀਂ ਕਰ ਲਓ ਯਾਰ ਹੁਣ ਮੈਂ ਥੱਕ ਗਿਆ।
ਨਹੀਂ ਬਈ, ਇੱਥੇ ਸਾਰਿਆਂ 'ਚ ਇੰਨਾ ਜੋਸ਼ ਆ ਕਿ ਇੱਕ ਦੂਏ ਨੂੰ ਆ ਕੇ ਰੋਕਦੇ ਆ ਵੀ ਤੂੰ ਆਰਾਮ ਕਰ, ਹੁਣ ਮੇਰੀ ਵਾਰੀ ਆ। ਮਤਲਬ ਇੰਨਾ ਜ਼ਿਆਦਾ ਜੋਸ਼ ਆ ਮੁੰਡਿਆਂ ਵਿੱਚ ਹਨਾ, ਦਿਨ ਰਾਤ ਲੱਗੇ ਹੋਏ ਆ, ਭਰਦੇ ਆ ਥੈਲੇ ਭਰ ਕੇ ਖਾਲੀ ਕਰਨੇ, ਕਿੰਨਾ ਮਤਲਬ ਕਿ ਬਹੁਤ ਜ਼ਿਆਦਾ ਹੈਵੀ ਕੰਮ ਹੋ ਜਾਂਦਾ। ਜਿਹੜੇ ਮਤਲਬ ਜਿੰਮ ਕਰਦੇ ਸੀਗੇ ਉਹ ਉਹਦੇ ਨਾਲ ਵੀ ਜ਼ਿਆਦਾ ਇੱਥੇ ਜ਼ੋਰ ਵੱਜ ਰਿਹਾ, ਪਰ ਫੀਲ ਨਹੀਂ ਹੋ ਰਿਹਾ ਕੁਝ ਵੀ। ਬਸ ਇੱਦਾਂ ਲੱਗ ਰਿਹਾ ਵੀ ਆਪੇ ਗੁਰੂ ਮਹਾਰਾਜ ਦੀ ਕਲਾ ਵਰਤ ਰਹੀ ਆ, ਸਾਰਾ ਕੁਝ ਆਪੇ ਹੋ ਰਿਹਾ ਏ।
ਬਿਲਕੁਲ। ਜਿੰਮ ਵਾਲੇ ਮੁੰਡਿਆਂ ਨੂੰ ਕੀ ਕਹੋਗੇ? ਜਿੰਮ ਤੁਸੀਂ ਵੀ ਜਾਂਦੇ ਲੱਗਦੇ?
ਜਿੰਮ ਬਾਈ ਜੀ ਇਹੀ ਕਹਿੰਦੇ ਆ ਵੀ ਹੁਣ ਜ਼ੋਰ ਅਸਲ ਇੱਥੇ ਪਰਖਿਆ ਜਾਣਾ, ਗੁਰੂ ਸੇਵਾ ਲੈ ਰਿਹਾ, ਲਾ ਲਓ ਲੇਖੇ ਲਾ ਲਓ, ਪੁੰਨ ਨਾਲੇ ਫਲੀਆਂ, ਬਿਲਕੁਲ ਜੀ।
ਨਾਲੇ ਪੁੰਨ ਨਾਲੇ ਫਲੀਆਂ। ਥੈਲਾ ਕਿੰਨੇ ਕਿਲੋ ਦਾ ਹੋ ਜਾਂਦਾ ਵੈਸੇ?
ਪਹਿਲਾਂ ਪੈਂਤੀ ਚਾਲੀ ਦੇ ਗੇੜ 'ਚ ਹੁੰਦਾ ਜੀ, ਤੇ ਭਗਾ ਭਗਾ ਮਾਰਦੇ ਮੁੰਡੇ ਜਿੰਮ ਵਾਲੇ, ਤੇ ਹੁਣ ਜ਼ੋਰ ਪਰਖਿਆ ਜਾਣਾ ਟਰਾਲੀਆਂ ਪਰੇ, ਭਗਾ ਭਗਾ ਕੇ ਮਾਰੋ ਬਾਈ।
ਹੂੰ
ਤੇ ਅਸੀਂ ਹੁਣ ਬੇਗਮਪੁਰ ਜਾਣਾ, ਸਾਡੀਆਂ ਵੀਹ ਪੱਚੀ ਟਰਾਲੀਆਂ ਨਾ ਜਾ ਚੁੱਕੀਆਂ, ਤੇ ਅਸੀਂ ਹੁਣ ਅੱਜ ਪ੍ਰਸ਼ਾਸਨ ਦੀ ਮਦਦ ਵਾਸਤੇ ਇੱਥੇ ਆ ਚੁੱਕੇ ਹਾਂ। ਤੇ ਮੁੰਡਿਆਂ ਨੇ ਸਾਰੇ ਜੋ ਵੀ ਨਿਰਵੈਰ ਯੂਥ ਕਲੱਬ ਪਿੰਡ ਖੈਰਾਬਾਦ ਦੇ ਸਾਰੇ ਮੁੰਡੇ ਆਏ ਵੇ ਆ, ਤੇ ਬੀਬੀਐਮ ਨੂੰ ਅਸੀਂ ਵੀ ਕਹਿਣਾ ਵੀ ਚਾਹੁੰਦੇ ਆ ਵੀ ਸਾਡਾ ਮਾਝਾ ਡੁੱਬ ਚੁੱਕਿਆ ਏ, ਤੇ ਮਾਲਵੇ ਨੂੰ ਵੀ ਤੁਸੀਂ ਜਿੱਦਾਂ ਹੁਣ ਕਹਿ ਰਹੇ ਵੀ ਸਸਰਾਲੀ ਵੀ ਚਾਰ ਕਿੱਲਿਆਂ ਨੂੰ ਪਾੜ ਪੈ ਗਿਆ।
ਹਾਂ, ਵੀ ਜਿੱਥੇ ਤੁਸੀਂ ਬੀਬੀਐਮਬੀ ਦੀ ਮਦਦ ਕਰ ਰਹੇ ਹੋ ਤਾਂ ਉਹ ਵੀ
ਹਾਂਜੀ ਹਾਂਜੀ, ਕੋਈ ਇਹ ਨਾ ਭੁਲੇਖਾ ਰੱਖੇ ਵੀ ਹਾਂ ਸਾਡੇ ਲੋਕ ਵੀ ਸਾਥ ਨਹੀਂ ਦੇ ਰਹੇ, ਪਿੰਡਾਂ ਦੇ ਲੋਕ ਜਾਂ ਪੰਜਾਬ ਦੇ ਲੋਕ ਪ੍ਰਸ਼ਾਸਨ ਨੂੰ ਸਾਥ ਨਹੀਂ ਦੇ ਰਹੇ, ਤੇ ਅਸੀਂ ਪੂਰਾ ਯੋਗਦਾਨ ਦੇ ਰਹੇ ਆ, ਕੋਈ ਘਾਬਣ ਦੀ ਲੋੜ ਨਹੀਂ ਆ।
ਤੇ ਪ੍ਰਸ਼ਾਸਨ ਵੀ ਘਬਰਾਵੇ ਨਾ।
ਹਾਂਜੀ ਹਾਂਜੀ, ਪ੍ਰਸ਼ਾਸਨ ਵੀ ਘਬਰਾਵੇ ਨਾ, ਤੇ ਪ੍ਰਸ਼ਾਸਨ ਦਾ ਵੀ ਜੋ ਵੀ ਆ ਵੀ ਸਾਡਾ ਸਾਥ ਦੇਣਾ ਚਾਹੀਦਾ, ਪੰਜਾਬ ਨੂੰ ਬਚਾ ਲੈਣਾ ਚਾਹੀਦਾ।
ਤੇ ਪਾਣੀ ਨੂੰ ਜੋ ਵੀ ਜਿੱਦਾਂ ਕੰਟਰੋਲ ਕਰੇ, ਆਪਣੇ ਹਿਸਾਬ ਨਾਲ ਕਰੇ ਜਿੱਦਾਂ ਵੀ ਆ।
ਬਿਲਕੁਲ ਬਿਲਕੁਲ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੂੰ
ਬਾਈ ਦੇਖਣ ਵਾਲਾ ਤਾਂ ਹੁਣ ਸਾਰਾ ਪੰਜਾਬ ਹੀ ਦੇਖ ਰਿਹਾ ਕਿ ਕਿਵੇਂ ਦੇਖ ਰਿਹਾ।
ਹੂੰ
ਤੇ ਇੱਕ ਬੇਨਤੀ ਹੈ ਕਿ ਸਾਡੇ ਮੂਹਰੇ ਮੈਕ ਨਾ ਕਰੋ ਤੁਸੀਂ।
ਹੂੰ
ਸਿਆਣੇ ਕਹਿੰਦੇ ਆ ਵੀ ਜੱਟਾਂ ਦੇ ਮੂੰਹ ਕੁਹਾੜਿਆਂ ਨਾਲ ਪਾੜੇ ਹੁੰਦੇ ਆ।
ਹੂੰ
ਸਾਡੇ ਤੇ ਜੋ ਵੀ ਬੋਲਣਾ ਸੱਚੇ ਬੋਲ ਹੋਣਾ।
ਹੂੰ
ਤੇ ਤੁਹਾਨੂੰ ਪਤਾ ਉਹ ਜਿਹੜਾ ਸੱਚ ਬੋਲਿਆ, ਜਿਹੜਾ ਅਸੀਂ ਸੱਚ ਬੋਲਣਾ ਉਹ ਸਭ ਨੂੰ ਲੱਗਣਾ, ਉਹ ਬਹੁਤ ਕੌੜਾ ਹੈ।
ਉਹ ਸੱਚ ਕੌੜਾ ਹੈ ਜਿਹੜਾ ਤੁਸੀਂ ਬੋਲਣਾ ਚਾਹੁੰਦੇ ਹੋ। ਹਾਂ ਹਾਂ
ਇਹ ਜਿਹੜੇ ਆਫਤਾਂ ਆਈਆਂ, ਇਹ ਕੁਦਰਤੀ ਆਫਤਾਂ ਨਹੀਂ ਹੈਗੀਆਂ, ਸੋਚੀ ਸਮਝੀ ਆਫਤਾਂ ਸਾਰੀਆਂ।
ਹੂੰ ਹੂੰ
ਮੈਂ ਇਸ ਕਰਕੇ ਤੁਹਾਨੂੰ ਕਹਿ ਰਿਹਾ ਵੀ ਸਾਡੇ ਮੂਹਰੇ ਮੈਕ ਨਾ ਕਰੋ। ਸਾਡੇ 'ਤੇ ਜੋ ਵੀ ਕੁਹਾਣਾ ਅਸੀਂ ਕਹਿਣਾ ਉਹ ਸੱਚ ਬੋਲਣਾ ਅਸੀਂ।
ਭਰੇ ਪਏ ਹੋ ਮਤਲਬ
ਬਹੁਤ ਕੁਝ ਭਰਿਆ ਪਿਆ, ਇਹਨੂੰ ਨਾ ਛੇੜੋ।
ਪਰ ਚਲੋ ਲੋਕਾਂ ਦਾ ਵੀ ਇੱਕ ਸਮਾਂ ਹੁੰਦਾ ਜਦੋਂ VOTING ਕਰਨੀ ਹੁੰਦੀ ਆ, ਉਸ ਸਮੇਂ ਆਪਣਾ ਫਿਰ ਗੁੱਸਾ ਕੱਢ ਲਿਓ।
ਕੋਈ ਗੱਲ ਨਹੀਂ, ਜੋ ਟਾਈਮ ਆਊਗਾ, ਹਰੇਕ ਦਾ ਟਾਈਮ ਆਉਂਦਾ, ਜੋ ਸਾਡਾ ਟਾਈਮ ਆਊਗਾ ਅਸੀਂ ਦੱਸਾਂਗੇ ਉਸ ਟਾਈਮ।
ਹੂੰ ਬਿਲਕੁਲ। ਸੋ ਠੀਕ ਹੈ, ਰੋਸੇ ਵੀ ਆਪਣੀ ਥਾਂ ਹੈ, ਮਿਹਨਤਾਂ ਵੀ, ਮੁਸ਼ੱਕਤਾਂ, ਹਰ ਚੀਜ਼ ਆਪਣੀ ਥਾਂ ਹੈ, ਉਹ ਹਰੇਕ ਚੀਜ਼ ਦਾ ਇੱਕ ਸਮਾਂ ਵੀ ਹੁੰਦਾ। ਪਰ ਅੱਜ ਪ੍ਰਸ਼ਾਸਨ ਨੂੰ ਲੋੜ ਪਈ ਆ, ਇਹ ਨਹਿਰ ਨੂੰ ਪਾੜ ਪਿਆ ਭਰਤਗੜ੍ਹ ਦੇ ਨੇੜੇ ਜਿਹੜੀ ਭਾਖੜਾ ਨਹਿਰ ਹੈ। ਸੋ ਪ੍ਰਸ਼ਾਸਨ ਨੇ ਜਿੱਥੇ ਇਹ ਲੋਕ ਆਪਣੇ ਪੱਧਰ ਦੇ ਉੱਤੇ ਬਿਨਾਂ ਕਿਸੇ ਲਾਲਚ ਤੋਂ ਆਪਣੇ ਪੱਲਿਓਂ ਪੈਸੇ ਖਰਚ ਕੇ, ਪੱਲਿਓਂ ਤੇਲ ਪਵਾ ਕੇ, ਸਾਰੀ ਦਿਹਾੜੀ ਆਪ ਲਾ ਕੇ ਜਿਹੜਾ ਇਹ ਕੰਮ ਕਰ ਰਹੇ ਆ, ਤਾਂ ਉੱਥੇ ਪ੍ਰਸ਼ਾਸਨ ਦੇ ਨਾਲ ਵੀ ਸਹਿਯੋਗ ਜਿਹੜਾ ਪੂਰਾ ਕੀਤਾ ਜਾ ਰਿਹਾ। ਪਰ ਇਹ ਲੋਕ ਆ ਜਿਹੜੇ ਬੜਕ ਮਾਰ ਕੇ ਵੀ ਕਹਿ ਰਹੇ ਆ ਵੀ ਪ੍ਰਸ਼ਾਸਨ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਅਸੀਂ ਡਟੇ ਖੜ੍ਹੇ ਆ। ਸੋ ਇਹ ਪੰਜਾਬ ਦੀ ਹਿੰਮਤ ਹੈ, ਪੰਜਾਬ ਜਿਹੜਾ ਹੈਗਾ ਇੱਕ ਪੰਜਾਬ ਦੀ ਵੱਖਰੀ ਗੱਲ ਹੈ, ਪੰਜਾਬ ਦੀ ਵੱਖਰੀ ਹੋਣ ਦੀ ਜਿਹੜੀ ਗੱਲ ਹੈ ਤੇ ਪੰਜਾਬ ਦੇ ਵੱਖਰੇ ਅਹਿਸਾਸ ਹੈ। ਤੇ ਇਹ ਨੌਜਵਾਨੀ ਜਿਹੜੀ ਰਾਤ ਨੂੰ ਵੀ, ਦਿਨੇ ਤੜਕੇ ਉੱਠ ਖੜ੍ਹਦੀ ਤੇ ਰਾਤ ਤੱਕ ਪੁਰਜੋਰ ਇਸ ਕੋਸ਼ਿਸ਼ ਵਿੱਚ ਲੱਗੀ ਰਹੀ ਹੈ ਕਿ ਸਾਡਾ ਪੰਜਾਬ ਜਿਹੜਾ ਹੈਗਾ ਉਹ ਹੱਸਦਾ ਵਸਦਾ ਰਹੇ। ਜਿੱਥੇ ਉਜਾੜਾ ਹੋ ਚੁੱਕਿਆ ਉੱਥੇ ਮਦਦ ਪਹੁੰਚਾਈ ਜਾ ਰਹੀ ਹੈ ਤੇ ਜਿੱਥੇ ਅਜੇ ਬਚਾਅ ਕੀਤਾ ਜਾ ਸਕਦਾ ਉੱਥੇ ਪੂਰੀ ਮਿਹਨਤ ਦੇ ਨਾਲ ਇਹ ਨੌਜਵਾਨ ਲੱਗੇ ਹੋਏ ਨੇ।